ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ। ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਉਗਰਸੈਨ ਕੋ ਰਾਜ ਅਪੈ ਭਗਤੈ ਜਨ ਦੀਓ। ਕਲ ਜੁਗ ਪਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਤਨ ਮਨ ਧਨ ਅਰਪੋ ਸਭ ਆਪਣਾ, ਕਵਨ ਸੋ ਮਤ ਜਿਤ ਹਰ ਹਰ ਜਪਨਾ। ਤਨ ਮਨ ਧਨ ਅਰਪੋ ਸਭ ਆਪਣਾ, ਕਵਨ ਸੋ ਮਤ ਜਿਤ ਹਰ ਹਰ ਜਪਨਾ। ਕਰ ਆਸਾ ਆਇਓ ਪ੍ਰਭ ਮੰਗਨ, ਤੁਮ ਪੇਖਤ ਸੋਭਾ ਮੇਰੇ ਆਂਗਨ। ਰਹਾਉ। ਅਨੇਕ ਜੁਗਤ ਕਰ ਬਹੁਤ ਵਿਚਾਰੋ, ਸਾਧ ਸੰਗ ਇਸ ਮਨਹਿ ਉਧਾਰੋ। ਮਤ ਬੁੱਧ ਸੁਰਤ ਨਾਹੀ ਚਤੁਰਾਈ, ਤਾਂ ਮਿਲਿਆ ਜਾ ਲਏ ਮਿਲਾਈ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਗੁਰਦੁਆਰਾ ਸਾਹਿਬ ਆਪਣੇ ਭਲੇ ਦੇ ਲਈ ਆਉਨੇ ਆ ਕਿ ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰ ਦਿਓ, ਮੇਰਾ ਵੀ ਇਸ ਸੰਸਾਰ ਤੋਂ ਪਾਰ ਉਤਾਰਾ ਹੋ ਜੇ, ਮੈਂ ਵੀ ਇਸ ਭਵ ਸਾਗਰ ਦੇ ਵਿੱਚੋਂ ਤਰ ਜਾ, ਮੇਰਾ ਵੀ ਮਨ ਤੁਹਾਡੇ ਵਿੱਚ ਜੁੜ ਜਾਵੇ, ਮੇਰੇ ਅੰਦਰ ਵੀ ਜਿਹੜੇ ਵਿਕਾਰ ਚੱਲਦੇ ਐ ਉਹ ਸੱਚੇ ਪਾਤਸ਼ਾਹ ਟਿਕ ਜਾਣ। ਅਸੀਂ ਇਹਨਾਂ ਚੀਜ਼ਾਂ ਵਾਸਤੇ ਗੁਰੂ ਦੇ ਕੋਲ ਆਉਨੇ ਆ ਕਿ ਸਾਨੂੰ ਗੁਰੂ ਦਾ ਦਰਸ਼ਨ ਹੋ ਜੇ, ਗੁਰੂ ਦਾ ਦੀਦਾਰ ਹੋ ਜੇ। ਸੋ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਅੱਠ ਸੌ ਚਾਰ ਅੰਗ ਦੇ ਉੱਤੇ, ਬਿਲਾਵਲ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਵਿੰਦ ਤੋਂ ਬਿਲਾਵਲ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਪਰਮਾਤਮਾ ਨੂੰ ਮਿਲਣ ਦੀ ਜੁਗਤ, ਤਰੀਕਾ, ਮੈਥਡ ਦੱਸਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਕਿ ਪਰਮਾਤਮਾ ਨੂੰ ਮਿਲਿਆ ਕਿਵੇਂ ਜਾਂਦਾ। ਜੇ ਕੋਈ ਪਰਮਾਤਮਾ ਦੇ ਨਾਲ ਮਿਲਾ ਦੇ ਨਾ, ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਜਿਹੜੇ ਰੱਬ ਦੇ ਨਾਲ ਜੁੜੇ ਹੋਏ ਹੁੰਦੇ ਆ, ਉਹ ਫਿਰ ਸਾਨੂੰ ਤਰੀਕਾ ਦੱਸ ਦਿੰਦੇ ਆ ਕਿ ਆਹ ਤਰੀਕਾ ਹੈ। ਅਸੀਂ ਨੇ ਸੰਸਾਰ ਦੇ ਵਿੱਚ ਕੋਈ ਦੁਨਿਆਵੀ ਕੰਮ ਕਰਨਾ ਹੋਵੇ ਨਾ, ਤਾਂ ਵੀ ਸਾਨੂੰ ਤਰੀਕਾ ਕਿਸੇ ਨਾ ਕਿਸੇ ਤੋਂ ਲੈਣਾ ਪੈਣਾ। ਜੇ ਸਾਡੇ ਕੋਲ ਤਰੀਕਾ ਨਹੀਂ, ਫਿਰ ਅਸੀਂ ਉਸ ਕੰਮ ਨੂੰ ਸਹੀ ਤਰੀਕੇ ਦੇ ਨਾਲ ਕਰ ਨਹੀਂ ਸਕਦੇ। ਜਿਹੜੇ ਗੁਰੂ ਦੇ ਨਾਲ ਮਿਲੇ ਹੁੰਦੇ ਆ, ਉਹ ਗੁਰੂ ਦੇ ਨਾਲ ਮਿਲਾਉਣ ਦੀ ਸਾਨੂੰ ਜਾਚ ਦੱਸਦੇ ਐ। ਤੇ ਪਹਿਲੀਆਂ ਪੰਕਤੀਆਂ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਤਨ ਮਨ ਧਨ ਅਰਪੋਂ ਸਭ ਆਪਣਾ। ਕਹਿੰਦੇ ਜਿਹੜਾ ਪਰਮਾਤਮਾ ਦੇ ਨਾਲ ਮਿਲਾਊ ਨਾ ਮੈਨੂੰ, ਕਹਿੰਦੇ ਮੈਂ ਆਪਣਾ ਤਨ ਵੀ ਤੇ ਆਪਣਾ ਮਨ ਵੀ ਤੇ ਆਪਣਾ ਧਨ ਵੀ, ਕਹਿੰਦੇ ਉਹਦੇ ਤੋਂ ਅਰਪਣ ਕਰ ਦਿਆਂ, ਭਾਵ ਕਿ ਉਹਦੇ ਤੋਂ ਵਾਰ ਦਿਆਂਗਾ ਮੈਂ। ਅਸੀਂ ਆਪਣਾ ਕੱਲਾ ਮਨ ਦੇ ਦਈਏ ਨਾ ਗੁਰੂ ਦੇ ਅੱਗੇ ਕਿ ਸੱਚੇ ਪਾਤਸ਼ਾਹ ਮੇਰਾ ਮਨ ਰੱਖ ਲਓ, ਗੁਰੂ ਨੇ ਤੇ ਮਨ ਦੇ ਨਾਲ ਹੀ ਸਾਨੂੰ ਸਾਰੀਆਂ ਦਾਤਾਂ ਦੇ ਦੇਣੀਆਂ ਨੇ ਜੇ ਅਸੀਂ ਗੁਰੂ ਦੇ ਹਵਾਲੇ ਕੱਲਾ ਮਨ ਕਰ ਦਈਏ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜੇ ਕੋਈ ਗੁਰੂ ਦੇ ਨਾਲ ਜੋੜ ਦੇ ਨਾ, ਕਹਿੰਦੇ ਤਨ ਵੀ ਤੇ ਮਨ ਵੀ ਤੇ ਧਨ ਵੀ ਅਰਪੋਂ ਸਭ ਆਪਣਾ। ਕਹਿੰਦੇ ਜਿਹੜਾ ਗੁਰੂ ਦੇ ਨਾਲ ਜੋੜ ਦਿੰਦਾ ਉਹਨੂੰ ਇਹ ਸਾਰਾ ਕੁਝ ਉਹਦੇ ਤੋਂ ਕੁਰਬਾਨ ਕਰ ਦੋ। ਕਹਿੰਦੇ ਕਵਨ ਸੋ ਮਤ ਜਿਤ ਹਰ ਹਰ ਜਪਨਾ। ਕਹਿੰਦੇ ਉਹ ਕਿਹੜੀ ਮੱਤ ਹੈ ਜੀ? ਉਹ ਚੰਗੀ ਮੱਤ। ਇੱਕ ਹੁੰਦੀ ਹੈ ਮੱਤ, ਇੱਕ ਹੁੰਦੀ ਹੈ ਕੁਮੱਤ। ਜਿਹੜੀ ਗੁਰਮੱਤ ਹੁੰਦੀ ਹੈ, ਗੁਰਮੱਤ ਗੁਰੂ ਦੇ ਦੱਸੇ ਮੁਤਾਬਕ ਚੱਲਣਾ, ਕਿ ਗੁਰੂ ਕਹਿੰਦਾ ਭਾਈ ਆਹ ਕਰਨਾ, ਅਸੀਂ ਉਹ ਉਹ ਕਰੀਏ। ਗੁਰੂ ਨੇ ਆਖਿਆ, ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤੇ ਉਹ ਜਮ ਪਕੜ ਚਲਾਈਆਂ। ਅਸੀਂ ਗੁਰੂ ਦੀ ਗੱਲ ਥੋੜਾ ਮੰਨੀ ਹੈ। ਤੇ ਗੁਰੂ ਨੇ ਆਖਿਆ, ਜਿਤ ਪੀਤੈ ਮਤ ਦੂਰ ਹੋਏ, ਵਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਅਸੀਂ ਕਿਹੜਾ ਮੰਨੀ ਹੈ?
ਅਸੀਂ ਜਿੱਦੇ ਗੁਰੂ ਦੀ ਮੱਤ ਦੇ ਨਾਲ ਚੱਲਣ ਲੱਗੇ ਨਾ, ਉਹਦੇ ਫਿਰ ਸਮਝਾਂਗੇ ਕਵਨ ਸੋ ਮਤ ਜਿਤ ਹਰ ਹਰ ਜਪਣਾ। ਜਿੱਦੇ ਗੁਰੂ ਦੀ ਮੱਤ ਦੇ ਨਾਲ ਤੁਰਨ ਲੱਗੇ ਨਾ, ਚੱਲਣ ਲੱਗੇ, ਸੋਚਣ ਲੱਗੇ, ਉਹਦੇ ਐ ਸਮਝ ਲਿਓ ਕਿ ਪਰਮਾਤਮਾ ਦੇ ਵਿੱਚ ਅਭੇਦ ਹੋਣੇ ਸ਼ੁਰੂ ਹੋ ਗਏ ਆ। ਚੰਗੀ ਮੱਤ ਦੇ ਨਾਲ ਪਰਮਾਤਮਾ ਦਾ ਨਾਮ ਜਪਿਆ ਜਾਂਦਾ। ਜੇ ਚੰਗੀ ਮੱਤ ਨਹੀਂ ਤਾਂ ਫਿਰ ਬੰਦਾ ਮਾੜਿਆਂ ਕੰਮਾਂ ਦੇ ਵਿੱਚ ਮਸਤ ਰਹਿੰਦਾ, ਮਾੜਿਆਂ 'ਚ। ਪਰ ਜਿੱਦੇ ਮੱਤ ਗੁਰੂ ਤੋਂ ਲੈ ਲਈ ਨਾ, ਉਹਦੇ ਫਿਰ ਚੰਗਿਆਂ ਕੰਮਾਂ ਵੱਲ ਧਿਆਨ ਜੁੜਨਾ ਸ਼ੁਰੂ ਹੋ ਜਾਂਦਾ ਚੰਗਿਆਂ 'ਚ। ਕਰ ਆਸਾ ਆਇਓ ਪ੍ਰਭ ਮੰਗਣ। ਅਸੀਂ ਕੋਈ ਨਾ ਕੋਈ ਆਸ ਲਾ ਕੇ ਆਉਂਦੇ ਆ, ਜਦੋਂ ਗੁਰਦੁਆਰਾ ਸਾਹਿਬ ਆਉਂਦੇ ਆ ਨਾ, ਜਦੋਂ ਘਰੋਂ ਚੱਲਦੇ ਆ ਨਾ, ਉਦੋਂ ਕੋਈ ਨਾ ਕੋਈ ਸਾਡੇ ਅੰਦਰ ਆਸ ਹੁੰਦੀ ਹੈ ਕਿ ਮੈਂ ਆਹ ਮੰਗਣਾ ਗੁਰੂ ਤੋਂ ਜਾ ਕੇ, ਮੈਂ ਆਹ ਮੰਗਣਾ ਗੁਰੂ ਤੋਂ ਜਾ ਕੇ। ਮੰਗਣਾ ਮਾੜਾ ਨਹੀਂ ਹੈ, ਪਰ ਗੁਰੂ ਸਾਹਿਬ ਕਹਿੰਦੇ ਇੱਕ ਵਾਰੀ ਤੁਸੀਂ ਉਸ ਪ੍ਰਭੂ ਨੂੰ ਤੇ ਮੰਗ ਕੇ ਵੇਖੋ ਨਾ, ਉਸ ਮਾਲਕ ਨੂੰ ਤੇ ਮੰਗ ਕੇ ਵੇਖੋ। ਤੁਸੀਂ ਆਖੋ ਸੱਚੇ ਪਾਤਸ਼ਾਹ ਤੁਸੀਂ ਹੀ ਆਜੋ ਸਾਡੇ ਵਿਹੜੇ 'ਚ, ਕਰ ਆਸਾ ਆਇਓ ਪ੍ਰਭ ਮੰਗਣ। ਮੈਂ ਤੇ ਇਹੀ ਆਸ ਬਣਾ ਕੇ ਆਇਆ ਸੱਚੇ ਪਾਤਸ਼ਾਹ ਕਿ ਤੁਸੀਂ ਹੀ ਮੇਰੇ ਨਾਲ ਚੱਲੋ, ਤੁਸੀਂ ਹੀ ਮੇਰੇ ਘਰ ਚੱਲੋ, ਤੁਸੀਂ ਹੀ ਮੇਰੇ ਹਿਰਦੇ ਦੇ ਵਿੱਚ ਵਸ ਜਾਓ, ਬਸ ਮੇਰੀ ਤੇ ਆਹੀ ਆਸ ਹੈ। ਗੁਰੂ ਸਾਹਿਬ ਕਹਿੰਦੇ ਆ ਗੁਰਬਾਣੀ ਦੇ ਵਿੱਚ ਕਿ ਆਹ ਜਿਹੜਾ ਸਰੀਰ ਹੈ ਨਾ, ਇਹ ਕਾਹਦੇ ਨਾਲ ਚੱਲਦਾ ਜੀ? ਪਾਣੀ ਦੇ ਨਾਲ ਤੇ ਅੰਨ ਨਾਲ। ਗੁਰੂ ਸਾਹਿਬ ਕਹਿੰਦੇ ਆ ਇਹ ਅੰਨ ਤੇ ਪਾਣੀ ਦੇ ਨਾਲ ਚੱਲਦਾ, ਪਰ ਕਹਿੰਦੇ ਇਹਦੇ ਅੰਦਰ ਜੇ ਪਰਮਾਤਮਾ ਵਸ ਜੇ ਨਾ ਪਰਮਾਤਮਾ, ਕਹਿੰਦੇ ਫੇਰ ਕਿਸੇ ਚੀਜ਼ ਦੀ ਵੀ ਲੋੜ ਨਹੀਂ। ਗੁਰੂ ਸਾਹਿਬ ਕਹਿੰਦੇ ਸੁੱਕੇ ਹਰੇ ਕੀਏ ਖਿਨ ਮਾਹੇ। ਜਿਹੜਾ ਮਨ ਬਿਲਕੁਲ ਸੁੱਕ ਗਿਆ ਸੀ ਨਾ, ਜਿਵੇਂ ਗਮਲੇ ਦੇ ਵਿੱਚ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਹੈ, ਗਮਲਾ ਜਦੋਂ ਗਰਮੀਆਂ ਦੇ ਦਿਨ ਹੁੰਦੇ ਆ, ਉਹ ਚ ਬੂਟਾ ਲੱਗਿਆ ਹੁੰਦਾ ਨਾ, ਕੁਮਲਾ ਜਾਂਦਾ, ਜਦੋਂ ਪਾਣੀ ਪਾ ਦਿੰਨੇ ਆ ਬਿਲਕੁਲ ਹਰਿਆ ਭਰਿਆ ਹੋ ਜਾਂਦਾ। ਆਹ ਸਰੀਰ ਇਹਨੂੰ ਜਦੋਂ ਖਾਣਾ ਮਿਲ ਜਾਂਦਾ, ਇਹਨੂੰ ਜਦੋਂ ਪਾਣੀ ਮਿਲ ਜਾਂਦਾ, ਇਹ ਤੰਦਰੁਸਤ ਹੋ ਜਾਂਦਾ। ਪਰ ਗੁਰੂ ਸਾਹਿਬ ਕਹਿੰਦੇ ਜਿੱਦੇ ਇਹਨੂੰ ਪਰਮਾਤਮਾ ਦਾ ਨਾਮ ਮਿਲ ਗਿਆ ਨਾ, ਸੁੱਕੇ ਹਰੇ ਕੀਏ ਖਿਨ ਮਾਹੇ, ਕਹਿੰਦੇ ਸਰੀਰ ਤੇ ਤੰਦਰੁਸਤ ਹੋ ਜਾਂਦਾ, ਪਰ ਕਹਿੰਦੇ ਜਿਹੜਾ ਮਨ ਹੈ ਨਾ, ਮਨ ਨਹੀਂ ਕਦੇ ਹਰਿਆ ਭਰਿਆ ਹੁੰਦਾ ਪ੍ਰਸ਼ਾਦੇ ਨਾਲ। ਕਹਿੰਦੇ ਜਿੱਦੇ ਪਰਮਾਤਮਾ ਦਾ ਨਾਮ ਮਿਲ ਗਿਆ, ਕਹਿੰਦੇ ਇਹ ਮਨ ਵੀ ਹਰਿਆ ਭਰਿਆ ਹੋ ਜਾਣਾ, ਬਿਲਕੁਲ ਹਰਿਆ ਭਰਿਆ ਹੋ ਜਾਣਾ। ਕਰ ਆਸਾ ਆਇਓ ਪ੍ਰਭ ਮੰਗਣ। ਕਹਿੰਦੇ ਅਸੀਂ ਤੇ ਆਹੀ ਆਸ ਲਾ ਕੇ ਆਇਆ ਜੀ ਕਿ ਤੁਸੀਂ ਮਿਲ ਜਾਓ ਮੈਨੂੰ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੋ ਪਿਰ ਦੇਖਣ ਕੀ ਆਸ। ਆਸ ਹੈ ਜੇ ਬਾਬਾ ਫਰੀਦ ਸਾਹਿਬ ਜੀ ਦੇ ਮਨ 'ਚ ਕਿ ਮੈਂ ਜੇ ਹੋਰ ਵੀ ਪਰਮਾਤਮਾ ਦੇ ਵਿੱਚ ਅਭੇਦ ਹੋਣਾ ਹੈ, ਮੈਂ ਹੋਰ ਵੀ ਉਸ ਪਰਮਾਤਮਾ ਦੇ ਨਾਲ ਗੱਲਾਂ ਕਰਨੀਆਂ ਨੇ, ਮੇਰਾ ਜੇ ਮਨ ਰੱਜਿਆ ਨਹੀਂ, ਮੈਂ ਅਜੇ ਉਸ ਪਰਮਾਤਮਾ ਦੇ ਨਾਲ ਪਤਾ ਨਹੀਂ ਕਿੰਨੀਆਂ ਵਿਚਾਰਾਂ ਕਰਨੀਆਂ ਨੇ।
ਤੁਮ ਪੇਖਤ ਸੋਭਾ ਮੇਰੇ ਆਂਗਨ, ਜਦੋਂ ਤੁਸੀਂ ਮੈਨੂੰ ਮਿਲ ਜਾਂਦੇ ਹੋ ਨਾ ਜੀ, ਉਦੋਂ ਮੇਰੇ ਹਿਰਦੇ ਦੇ ਅੰਦਰ, ਹਿਰਦੇ ਰੂਪੀ ਵਿਹੜੇ ਦੇ ਅੰਦਰ ਇੱਕ ਖੜਾਅ ਪੈਦਾ ਹੋ ਜਾਂਦਾ ਹੈ। ਜਿਵੇਂ ਕੋਈ ਰਿਸ਼ਤੇਦਾਰ ਆਇਆ ਹੋਵੇ ਨਾ, ਸਾਰਾ ਟੱਬਰ ਬੜੇ ਚਾਅ 'ਚ ਫਿਰ ਰਿਹਾ ਹੁੰਦਾ, ਭੱਜਿਆ ਫਿਰ ਰਿਹਾ ਹੁੰਦਾ। ਜਦੋਂ ਤੁਸੀਂ ਮੇਰੇ ਹਿਰਦੇ ਰੂਪੀ ਘਰ 'ਚ ਆ ਗਏ ਨਾ ਸੱਚੇ ਪਾਤਸ਼ਾਹ, ਆ ਮੇਰਾ ਹਿਰਦਾ ਰੂਪੀ ਘਰ ਜਿਹੜਾ, ਵਿਹੜਾ ਜਿਹੜਾ, ਕਹਿੰਦੇ ਇਹਦਾ ਫਿਰ ਬਹੁਤ ਫੁੱਲਿਆ ਨਹੀਂ ਸਮਾਉਣਾ ਇਹ ਵਿਹੜੇ ਨੇ। ਕਹਿੰਦੇ ਇਹ ਵਿਹੜਾ ਇਸ ਤਰ੍ਹਾਂ ਦਾ ਕਿ ਇਸ ਵਿਹੜੇ ਦੇ ਅੰਦਰ ਪਰਮਾਤਮਾ ਦਾ ਨਾਮ ਜਿੱਦੇ ਆ ਗਿਆ ਨਾ, ਤੁਮ ਪੇਖਤ ਸੋਭਾ ਮੇਰੇ ਆਂਗਨ, ਆ ਹਿਰਦੇ ਰੂਪੀ ਵਿਹੜੇ ਦੇ ਵਿੱਚ ਖੜਾਅ ਪੈਦਾ ਹੋ ਜਾਣਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਅਨੇਕ ਜੁਗਤ ਕਰ ਬਹੁਤ ਵਿਚਾਰੋ, ਮੈਂ ਬਹੁਤ ਤਰੀਕੇ ਵਰਤੇ ਜੀ, ਪਰ ਮੈਨੂੰ ਪਰਮਾਤਮਾ ਦੇ ਦਰਸ਼ਨ ਨਹੀਂ ਹੋਏ। ਮੈਂ ਪੁੱਠਾ ਵੀ ਲਮਕਿਆ, ਮੈਂ ਚਲੀਸੇ ਵੀ ਕੱਟੇ, ਮੈਂ ਜੰਗਲਾਂ 'ਚ ਵੀ ਗਿਆ, ਪਰ ਮੈਨੂੰ ਉਹ ਪਰਮਾਤਮਾ ਨਹੀਂ ਮਿਲਿਆ। ਗੁਰੂ ਸਾਹਿਬ ਕਹਿੰਦੇ ਇਸ ਤਰ੍ਹਾਂ ਨਹੀਂ ਮਿਲਣਾ। ਬੜੇ ਤਰੀਕੇ ਵਰਤੇ, ਪਰ ਗੁਰੂ ਸਾਹਿਬ ਤੇ ਕਹਿੰਦੇ ਘਰ ਬੈਠੇ ਗੁਰੂ ਧਿਆਇਓ। ਕਹਿੰਦੇ ਜੰਗਲਾਂ 'ਚ ਜਾਣ ਦੀ ਲੋੜ ਹੀ ਨਹੀਂ ਹੈਗੀ, ਆਪਣੇ ਘਰ ਬੈਠ ਕੇ ਗੁਰਬਾਣੀ ਨੂੰ ਪੜ੍ਹੋ, ਵਾਹਿਗੁਰੂ ਵਾਹਿਗੁਰੂ ਕਰੋ, ਰਾਮ ਰਾਮ ਕਰੋ, ਅੱਲਾ ਅੱਲਾ ਕਰੋ। ਕਹਿੰਦੇ ਕਿਤੇ ਜਾਣ ਦੀ ਲੋੜ ਹੀ ਨਹੀਂ। ਆਹ ਵਧੀਆ ਤਰੀਕਾ ਹੈ ਗੁਰੂ ਸਾਹਿਬ ਕਹਿੰਦੇ ਆਪਣੇ ਘਰ ਬੈਠੋ, ਅਨੇਕ ਜੁਗਤ ਕਰ ਬਹੁਤ ਵਿਚਾਰੋ। ਮੈਂ ਬੜੇ ਤਰੀਕੇ ਵਰਤ ਕੇ ਵੇਖੇ, ਮੈਂ ਪੁੱਠਾ ਵੀ ਲਮਕਿਆ, ਮੈਂ ਜੰਗਲਾਂ 'ਚ ਵੀ ਗਿਆ। ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਜੰਗਲ ਜੰਗਲ ਕਿਆ ਪਵੈ, ਬਣ ਕੰਡਾ ਮੋੜ ਹੈ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੁੰਡੈ। ਕਹਿੰਦੇ ਜੰਗਲਾਂ 'ਚ ਜਾ ਕੇ ਕਦੇ ਰੱਬ ਨਹੀਂ ਮਿਲਿਆ ਕਰਦਾ, ਰੱਬ ਤੇ ਕਹਿੰਦੇ ਤੇਰੇ ਹਿਰਦੇ 'ਚ ਹੀ ਬੈਠਾ। ਕਹਿੰਦੇ ਵੇਖ ਉਹਨੂੰ, ਕਹਿੰਦੇ ਹਿਰਦੇ ਨੂੰ ਵੇਖ, ਕਹਿੰਦੇ ਹਿਰਦੇ ਵੱਲ ਤੇ ਕਦੇ ਝਾਕਿਆ ਹੀ ਨਹੀਂ, ਬਾਹਰ ਨਿਗਾਹ ਪਰ ਆਪਣੇ ਅੰਦਰ ਕਦੇ ਵੇਖਿਆ ਨਹੀਂ। ਜਿੱਦੇ ਆਪਣੇ ਅੰਦਰ ਵੇਖ ਲਿਆ ਉਹਦੇ ਕਹਿੰਦੇ ਪ੍ਰਮਾਤਮਾ ਮਿਲ ਜਾਣਾ। ਜੇ ਪੁੱਠਾ ਲਮਕਣ ਦੇ ਨਾਲ ਰੱਬ ਮਿਲਦਾ ਹੁੰਦਾ, ਕਹਿੰਦੇ ਫਿਰ ਚਮਗਿੱਦੜ ਤੇ ਰਹਿੰਦਾ ਹੀ ਪੁੱਠਾ। ਜੇ ਗੁਰੂ ਸਾਹਿਬ ਕਹਿੰਦੇ ਨੰਗੇ ਰਹਿਣ ਨਾਲ ਰੱਬ ਮਿਲਦਾ ਹੁੰਦਾ, ਕਹਿੰਦੇ ਜੰਗਲਾਂ ਦੇ ਵਿੱਚ ਸਾਰੇ ਜਾਨਵਰ ਨੰਗੇ ਹੀ ਫਿਰਦੇ ਆ। ਕਹਿੰਦੇ ਇਸ ਤਰ੍ਹਾਂ ਰੱਬ ਨਹੀਂ ਮਿਲਿਆ ਕਰਦਾ, ਰੱਬ ਮਿਲਦਾ ਤੇਰੀ ਚੰਗੀ ਨੀਅਤ ਦੇ ਨਾਲ, ਚੰਗੀ ਵਿਚਾਰ ਦੇ ਨਾਲ। ਜੇ ਕਹਿੰਦੇ ਚਲੀਸੇ ਕੱਟਣ ਦੇ ਨਾਲ ਰੱਬ ਮਿਲਦਾ ਹੁੰਦਾ ਤੇ ਜਾ ਕੇ ਮੜੀਆਂ ਮਸਾਣੀਆਂ 'ਚ ਬੈਠ ਕੇ ਰੱਬ ਮਿਲਦਾ ਹੁੰਦਾ, ਕਹਿੰਦੇ ਚੂਹੇ ਤੇ ਸੱਪ ਤੇ ਰਹਿੰਦੇ ਉੱਥੇ ਨੇ। ਮੜੀ ਮਸਾਣੀ ਜੇ ਮਿਲੇ ਵਿੱਚ ਖੱਡਾਂ ਚੂਹੇ।
ਕਹਿੰਦੇ ਜੇ ਉਹਨਾਂ ਨੂੰ ਮਿਲ ਜਾਂਦਾ ਰੱਬ, ਫਿਰ ਤੇ ਆਪਾਂ ਵੀ ਮੰਨਦੇ ਕਿ ਰੱਬ ਮਿਲ ਜਾਂਦਾ ਹੈ। ਕਿ ਗੁਰੂ ਸਾਹਿਬ ਕਹਿੰਦੇ ਇਹ ਤਰੀਕਿਆਂ ਦੇ ਨਾਲ ਨਹੀਂ ਮਿਲਣਾ, ਜੇ ਮਿਲਣਾ ਰੱਬ ਤਾਂ ਕਹਿੰਦੇ ਸਾਧ ਸੰਗ ਇਸ ਮਨੈ ਉਧਾਰੋ। ਕਹਿੰਦੇ ਸਾਧ ਸੰਗਤ ਦੇ ਵਿੱਚ ਬੈਠ, ਸਾਧ ਸੰਗਤ ਦੇ ਵਿੱਚ ਬੈਠ ਕੇ ਆ ਮਨ ਨੂੰ ਪਰਮਾਤਮਾ ਦੇ ਨਾਲ ਟਿਕਾ ਲੈ। ਜਿੱਦੇ ਪਰਮਾਤਮਾ ਦੇ ਨਾਲ ਟਿਕਾਉਣ ਦੀ ਜਾਚ ਤੈਨੂੰ ਆ ਗਈ, ਸੰਗਤ ਦੇ ਵਿੱਚੋਂ ਮਿਲ ਜਾਣਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਦੇ ਵਿੱਚ ਰੱਬ ਨੂੰ ਵਸਦਾ ਗੁਰੂ ਸਾਹਿਬ ਨੇ ਕਿਹਾ, ਹੋਰ ਕਿਤੇ ਨਹੀਂ ਕਿਹਾ ਕਿ ਫਲਾਣੇ ਥਾਂ ਤੇ ਜਾਓ ਉੱਥੇ ਰੱਬ ਵਸਦਾ। ਠੀਕ ਹੈ, ਪਰਮਾਤਮਾ ਹੈ ਸਾਰੇ ਕਿਤੇ, ਘਟ ਘਟ ਮੈਂ ਹਰ ਜੋ ਵਸੈ, ਸੰਤਨ ਕਹਿਓ ਪੁਕਾਰ। ਪਰ ਕਹਿੰਦੇ ਜਿਹੜਾ ਮਿਲਣ ਦਾ ਤਰੀਕਾ ਹੈ ਨਾ ਪਰਮਾਤਮਾ ਨੂੰ, ਕਹਿੰਦੇ ਉਹ ਸਤ ਸੰਗਤ ਦੇ ਵਿੱਚੋਂ ਮਿਲਣਾ ਹੈ। ਸਤ ਸੰਗਤ ਦੇ ਵਿੱਚ ਆ ਕੇ ਬੰਦੇ ਦੇ ਅੰਦਰੋਂ ਮਾਣ, ਹੰਕਾਰ, ਵੈਰ, ਵਿਰੋਧ, ਈਰਖਾ ਉਹ ਖਤਮ ਹੋ ਜਾਂਦਾ ਹੈ। ਜੇ ਬੰਦਾ ਪੁੱਠਾ ਲਮਕਣ ਲੱਗ ਗਿਆ ਨਾ, ਉਹਦੇ ਵਿੱਚ ਕਹਿੰਦੇ ਮਾਣ ਆ ਜਾਂਦਾ, ਹੰਕਾਰ ਆ ਜਾਂਦਾ ਕਿ ਮੇਰੇ ਵਰਗਾ ਕੋਈ ਨਹੀਂ ਹੈ ਜਿਹੜਾ ਜੰਗਲਾਂ ਦੇ ਵਿੱਚ ਜਾ ਕੇ ਪੁੱਠਾ ਲਟਕਦਾ। ਕਹਿੰਦੇ ਮੇਰੇ ਵਰਗਾ ਕੋਈ ਨਹੀਂ ਹੈ ਜਿਹੜਾ ਜੰਗਲਾਂ ਦੇ ਵਿੱਚ ਜਾ ਕੇ ਦੋ ਦੋ ਮਹੀਨੇ ਭਗਤੀ ਕਰਦਾ। ਗੁਰੂ ਸਾਹਿਬ ਕਹਿੰਦੇ ਇਹੀ ਤੇ ਹੰਕਾਰ ਹੈ, ਕਹਿੰਦੇ ਇਹੀ ਤੇ ਛੱਡਣਾ। ਪਰ ਕਹਿੰਦੇ ਜਦੋਂ ਸਾਧ ਸੰਗਤ ਦੇ ਵਿੱਚ ਆਵਾਂਗੇ ਨਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਕਹਿੰਦੇ ਜਿੱਦੇ ਸੰਗਤ ਦੇ ਵਿੱਚ ਆ ਗਿਆ ਉਹਦੇ ਕਹਿੰਦੇ ਫਿਰ ਉਹ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਟਿਕ ਜਾਣਾ। ਜੇ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਵੇਖਣਾ ਨਾ, ਤੇ ਕਹਿੰਦੇ ਕਿਸੇ ਦਾ ਦਿਲ ਨਾ ਦੁਖਾ ਦੀ। ਸਭਨਾ ਮਨ ਮਾਣਕ ਠਾਹਣ ਮੂਲ ਮਚਾਗਵਾ, ਜੇ ਤਉ ਪ੍ਰਿਆ ਦੀ ਸਿੱਕ ਹਿਆਓ ਨ ਠਾਹੀ ਕਹੀਦਾ। ਕਹਿੰਦੇ ਜੇ ਰੱਬ ਨੂੰ ਮਿਲਣਾ ਚਾਹੁੰਦਾ, ਕਿਸੇ ਦਾ ਦਿਲ ਨਾ ਤੋੜਦੀ। ਜੇ ਕਿਸੇ ਦਾ ਦਿਲ ਤੋੜਤਾ, ਐ ਸਮਝ ਲਈ ਰੱਬ ਨੂੰ ਤੋੜਤਾ। ਬਸ ਸਾਧ ਸੰਗਤ ਦੇ ਵਿੱਚ ਆ ਕੇ ਸਾਡੇ ਅੰਦਰ ਦੇ ਜਿਹੜੇ ਮਾੜੇ ਫੁਰਨੇ ਨੇ, ਮਾੜੇ ਵਿਕਾਰ ਨੇ, ਉਹ ਸਾਰੇ ਖਤਮ ਹੋ ਜਾਂਦੇ ਆ ਤੇ ਫਿਰ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਆ। ਮਤ ਬੁੱਧ ਸੁਰਤ ਨਾਹੀ ਚਤੁਰਾਈ। ਜੇ ਬੰਦਾ ਕਹੇ ਮੇਰੀ ਤੇ ਮੱਤ ਬਹੁਤ ਹੈ, ਮੇਰੀ ਤੇ ਬੁੱਧੀ ਬਹੁਤ ਹੈ, ਮੇਰੀ ਤੇ ਸੁਰਤ ਬਹੁਤ ਤਕੜੀ ਹੈ, ਕਹਿੰਦੇ ਇਹਨਾਂ ਤਰੀਕਿਆਂ ਦੇ ਨਾਲ ਨਹੀਂ ਮਿਲਦਾ। ਜੇ ਪਰਮਾਤਮਾ ਨੇ ਸਾਨੂੰ ਉੱਚੀ ਮੱਤ ਦੇਤੀ, ਉੱਚੀ ਬੁੱਧ ਦੇਤੀ, ਉੱਚੀ ਸੁਰਤ ਦੇਤੀ, ਫਿਰ ਪਰਮਾਤਮਾ ਮਿਲ ਜਾਂਦਾ। ਤੇ ਗੁਰੂ ਸਾਹਿਬ ਕਹਿੰਦੇ ਚਤਰਾਈਆਂ ਸਿਆਣਪ ਕਿਤੇ ਕਾਮ ਨਾ ਆਈਆਂ। ਕਹਿੰਦੇ ਜੇ ਚਤਰਾਈਆਂ ਸਿਆਣਪਾਂ ਦੇ ਨਾਲ ਰੱਬ ਮਿਲਦਾ ਹੁੰਦਾ, ਕਹਿੰਦੇ ਫਿਰ ਤੇ ਰਾਵਣ ਨੂੰ ਮਿਲ ਜਾਂਦਾ। ਅਤਿ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਚਤਰ ਤੇ ਉਹ ਜਿਹੜਾ ਰਾਵਣ ਸੀ ਉਹ ਵੀ ਬਥੇਰਾ ਸੀ, ਪਰ ਕਹਿੰਦੇ ਚਤਰਾਈਆਂ ਦੇ ਨਾਲ ਕਦੇ ਰੱਬ ਨਹੀਂ ਮਿਲਿਆ ਕਰਦਾ। ਰੱਬ ਮਿਲਦਾ ਕਦੋਂ ਹੈ ਜੀ? ਭਗਤ ਧੰਨਾ ਜੀ ਉਹਨਾਂ ਦੇ ਬਾਬਤ ਪੜ੍ਹਦੇ ਆ ਨਾ ਆਪਾਂ, ਉਹਨਾਂ ਦੇ ਬਾਬਤ ਸ਼ਬਦ ਆਉਂਦੇ ਆ। ਭਗਤ ਧੰਨਾ ਜੀ ਦੇ ਆਪਣੇ ਲਿਖੇ ਹੋਏ ਬਚਨ ਨੇ। ਭਗਤ ਧੰਨਾ ਜੀ ਕਹਿੰਦੇ ਆ, ਧੰਨੈ ਸੇਵਿਆ ਬਾਲ ਬੁੱਧ, ਕਿ ਧੰਨੇ ਨੇ ਪਰਮਾਤਮਾ ਨੂੰ ਇਹ ਤਰੀਕੇ ਦੇ ਨਾਲ ਪਾਇਆ ਕਿ ਉਹਨਾਂ ਨੇ ਆਪਣੀ ਜਿਹੜੀ ਬੁੱਧੀ ਸੀ ਨਾ ਉਹ ਬੱਚਿਆਂ ਵਰਗੀ ਬਣਾ ਲਈ। ਬੱਚਿਆਂ ਦੇ ਅੰਦਰ ਨਾ ਕਾਮ, ਨਾ ਕ੍ਰੋਧ, ਨਾ ਲੋਭ, ਮੋਹ, ਨਾ ਹੰਕਾਰ, ਨਾ ਵਿਸ਼ੇ ਵਿਕਾਰ, ਨਾ ਕਿਸੇ ਦੇ ਪ੍ਰਤੀ ਈਰਖਾ, ਨਾ ਵੈਰ ਵਿਰੋਧ, ਸਾਰਾ ਕੁਝ ਸਾਡੇ ਅੰਦਰ ਤੇ ਆ ਸਕਦਾ, ਪਰ ਬੱਚੇ ਦੇ ਅੰਦਰ ਨਹੀਂ ਆਇਆ ਆ ਸਕਦਾ। ਕਿਉਂਕਿ ਬੱਚੇ ਨੂੰ ਤੇ ਰੱਸੀ ਫੜਾ ਦੋ, ਰੱਸੀ ਫੜ ਲੈਣੀ ਹੈ, ਸੱਪ ਫੜਾ ਦੋ, ਉਹਨੇ ਸੱਪ ਵੀ ਫੜ ਲੈਣਾ। ਜੇ ਅੱਗ ਪਈ ਹੈ ਉਹਨੇ ਤੇ ਅੱਗ 'ਚ ਵੀ ਹੱਥ ਮਾਰ ਦੇਣਾ, ਕਿਉਂਕਿ ਉਹਦੇ ਅੰਦਰ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਮੈਨੂੰ ਸਾੜ ਕੇ ਸਵਾਹ ਕਰੂ, ਕਿਉਂਕਿ ਬੱਚਾ ਜਿਹੜਾ ਉਹਦੀ ਸੁਰਤ ਪਰਮਾਤਮਾ ਦੇ ਨਾਲ ਹੈ। ਤੇ ਗੁਰੂ ਸਾਹਿਬ ਕਹਿੰਦੇ ਮਤ ਬੁੱਧ ਸੁਰਤ ਨਾਹੀ ਚਤਰਾਈ, ਕਹਿੰਦੇ ਆਹ ਤਰੀਕਿਆਂ ਦੇ ਨਾਲ ਕਦੇ ਪਰਮਾਤਮਾ ਨਹੀਂ ਮਿਲਿਆ ਕਰਦਾ। ਜੇ ਕੋਈ ਬੰਦਾ ਕਵੇ ਚਤਰਾਈਆਂ ਨਾਲ ਰੱਬ ਮਿਲ ਜੂ, ਕਹਿੰਦੇ ਚਤਰਾਈਆਂ ਦੇ ਨਾਲ ਕਦੇ ਰੱਬ ਨਹੀਂ ਮਿਲਿਆ ਕਰਦਾ। ਅੱਛਾ ਜੀ, ਰੱਬ ਮਿਲਦਾ ਕਦੋਂ ਹੈ? ਤਾਂ ਮਿਲੀਐ ਜਾਂ ਲੈ ਮਿਲਾਈ। ਜੇ ਗੁਰੂ ਦੀ ਕਿਰਪਾ ਹੋ ਜੇ ਨਾ, ਫਿਰ ਉਹ ਪਰਮਾਤਮਾ ਦੇ ਵਿੱਚ ਅਸੀਂ ਅਭੇਦ ਹੋ ਸਕਦੇ ਹਾਂ, ਫਿਰ ਉਹ ਪਰਮਾਤਮਾ ਸਾਨੂੰ ਮਿਲ ਸਕਦਾ ਹੈ। ਜੇ ਕਿਤੇ ਗੁਰੂ ਦੀ ਕਿਰਪਾ ਹੋ ਜੇ, ਗੁਰੂ ਦੀ ਕਿਰਪਾ ਤੇ ਤਾਂ ਹੋਣੀ ਹੈ ਜੇ ਅਸੀਂ ਗੁਰੂ ਕੋਲ ਆਵਾਂਗੇ, ਜੇ ਗੁਰੂ ਕੋਲ ਬੈਠਾਂਗੇ। ਜਿਸ ਪਾਸ ਬੈਠੇ ਆ ਸੋਹੀਐ, ਸਭਨਾਂ ਦਾ ਵਿਸਾਹੋ। ਪਹਿਲਾਂ ਲੋਕ ਵਿਸ਼ਵਾਸ ਕਰਨਾ ਸ਼ੁਰੂ ਕਰਨਗੇ, ਫਿਰ ਗੁਰੂ ਨੇ ਤੇਰੇ ਤੇ ਕਿਰਪਾ ਕਰਨੀ ਹੈ। ਜਿੱਦੇ ਗੁਰੂ ਨੇ ਕਿਰਪਾ ਕਰਤੀ, ਉਹਦੇ ਫਿਰ ਪਰਮਾਤਮਾ ਮਿਲ ਜਾਣਾ, ਉਹਦੇ ਵਿੱਚ ਅਭੇਦ ਹੋਏ ਜਾਣਾ। ਫਿਰ ਜੇ ਗੁਰੂ ਦੀ ਕਿਰਪਾ ਨਾ ਹੋਏ, ਚਾਹੇ ਕਹਿੰਦੇ ਪੰਜਾਹ ਸਾਲ ਹੋ ਗਏ ਗੁਰਦੁਆਰੇ ਆਉਂਦਿਆਂ ਨੂੰ, ਫਿਰ ਵੀ ਕਹਿੰਦੇ ਪਰਮਾਤਮਾ ਨਹੀਂ ਮਿਲਿਆ ਕਰਦਾ। ਚਾਹੇ ਸੌ ਸਾਲ ਹੋ ਗਿਆ, ਚਾਹੇ ਸਦੀਆਂ ਲੰਘ ਗਈਆਂ, ਕਹਿੰਦੇ ਇਸ ਤਰ੍ਹਾਂ ਰੱਬ ਨਹੀਂ ਮਿਲਦਾ। ਰੱਬ ਨੂੰ ਮਿਲਣ ਦਾ ਤਰੀਕਾ ਇਹੀ ਹੈ ਕਿ ਜਿੱਦੇ ਗੁਰੂ ਦੀ ਕਿਰਪਾ ਹੋ ਜੇ। ਗੁਰੂ ਦੀ ਕਿਰਪਾ ਇਹ ਸਾਡੇ ਹੱਥ 'ਚ ਨਹੀਂ ਹੈ, ਇਹ ਅਸੀਂ ਨੇ ਮਨ ਨੂੰ ਨੀਵਾਂ ਕਰਕੇ ਗੁਰੂ ਦੇ ਕੋਲ ਆਉਣਾ। ਜਿੱਦੇ ਗੁਰੂ ਖੁਸ਼ ਹੋ ਗਿਆ, ਜਿੱਦੇ ਗੁਰੂ ਤਰੁੱਠ ਗਿਆ, ਤੇ ਗੁਰੂ ਨੇ ਫਿਰ ਸਾਡੇ ਤੇ ਮਿਹਰ ਕਰ ਦੇਣੀ ਹੈ, ਫਿਰ ਉਹਨੇ ਆਪਣੇ ਵਿੱਚ ਮਿਲਾ ਲੈਣਾ। ਤਾਂ ਮਿਲੀ ਹੈ ਜਾਂ ਲੈ ਮਿਲਾਈ, ਉਹ ਪ੍ਰਮਾਤਮਾ ਦੇ ਵਿੱਚ ਅਸੀਂ ਤਾਂ ਮਿਲਾਂਗੇ ਜੇ ਪ੍ਰਮਾਤਮਾ ਆਪ ਮਿਲਾਊਗਾ। ਤੇ ਪ੍ਰਮਾਤਮਾ ਨੂੰ ਮਿਲਾਉਣ ਵਾਸਤੇ ਸਾਨੂੰ ਮਨ ਬਿਲਕੁਲ ਨੀਵਾਂ ਕਰਨਾ ਪੈਣਾ। ਜਿੱਦੇ ਮਨ ਨੀਵਾਂ ਹੋ ਗਿਆ, ਅਰਦਾਸ ਚ ਰੋਜ਼ ਹੀ ਪੜ੍ਹਿਆ ਜਾਂਦਾ ਨਾ ਜੀ, ਸਿੱਖਾਂ ਦਾ ਮਨ ਨੀਵਾ ਮੱਤ ਉੱਚੀ। ਮਨ ਨੂੰ ਬਿਲਕੁਲ ਨੀਵਾਂ ਕਰਨਾ ਤੇ ਮੱਤ ਨੂੰ ਬਹੁਤ ਉੱਚੀ ਕਰਨਾ। ਜਿੱਦੇ ਮੱਤ ਬਹੁਤ ਉੱਚੀ ਹੋ ਗਈ ਤੇ ਮਨ ਬਹੁਤ ਨੀਵਾਂ ਹੋ ਗਿਆ, ਉਹਦੇ ਫਿਰ ਗੁਰੂ ਨੇ ਸਾਨੂੰ ਆਪਣੇ ਵਿੱਚ ਅਭੇਦ ਕਰ ਲੈਣਾ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ। ਕਹਿੰਦੇ ਉਸ ਦਿਨ ਦਰਸ਼ਨ ਹੋਣਗੇ ਪ੍ਰਮਾਤਮਾ ਦੇ ਜਿੱਦੇ ਆ ਅੱਖਾਂ ਨੇ ਜਿਹੜੀਆਂ ਸੰਸਾਰ ਵੱਲੋਂ ਰੱਜ ਗਈਆਂ। ਹੁਣ ਸਾਡੀਆਂ ਅੱਖਾਂ ਸੰਸਾਰ ਵੱਲੋਂ ਰੱਜੀਆਂ ਨਹੀਂ, ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਕਹਿੰਦੇ ਜਿੱਦੇ ਅੱਖਾਂ ਸੰਸਾਰ ਨੂੰ ਵੇਖਣ ਤੋਂ ਰੱਜ ਗਈ ਆ, ਉਹਦੇ ਉਹ ਪ੍ਰਮਾਤਮਾ ਦੇ ਦਰਸ਼ਨ ਹੋਣਗੇ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ। ਅਜੇ ਸਾਡੀਆਂ ਅੱਖਾਂ ਸੰਸਾਰ ਨੂੰ ਵੇਖ ਰਹੀਆਂ ਨੇ, ਅਜੇ ਦਰਸ਼ਨ ਪ੍ਰਮਾਤਮਾ ਦਾ ਨਹੀਂ ਪਾ ਸਕਿਆ, ਕਿਉਂਕਿ ਇੱਕੋ ਹੀ ਚੀਜ਼ ਦਿਸਣੀ ਹੈ, ਜਾਂ ਤੇ ਸੰਸਾਰ ਦਿਸਣਾ ਜਾਂ ਫਿਰ ਨਿਰੰਕਾਰ ਦਿਸਣਾ। ਇਹ ਹੁਣ ਅਸੀਂ ਵੇਖਣਾ ਕਿ ਆਪਣੀਆਂ ਅੱਖਾਂ ਦੇ ਨਾਲ ਅਸੀਂ ਕੀ ਵੇਖਦੇ ਆ। ਅਸੀਂ ਅਜੇ ਆਪਣੀਆਂ ਅੱਖਾਂ ਦੇ ਨਾਲ ਮਾੜਾ ਹੀ ਵੇਖਦੇ ਆ, ਅੱਖਾਂ ਦੇ ਨਾਲ ਮਾੜਾ ਹੀ ਤੱਕਦੇ ਆ ਤੇ ਕੰਨਾਂ ਦੇ ਨਾਲ ਮਾੜਾ ਹੀ ਸੁਣਦੇ ਆ। ਜਿੱਦੇ ਗੁਰੂ ਸਾਹਿਬ ਕਹਿੰਦੇ ਨੈਣ ਸੰਤੋਖੇ, ਜਿੱਦੇ ਦੁਨੀਆ ਨੂੰ ਵੇਖਣ ਤੋਂ ਅੱਖਾਂ ਰੱਜ ਗਈਆਂ ਨਾ ਸਾਡੀਆਂ, ਉਸ ਦਿਨ ਕਹਿੰਦੇ ਪ੍ਰਭ ਦਰਸ਼ਨ ਪਾਇਆ, ਉਹਦੇ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। ਕਹੋ ਨਾਨਕ ਸਫਲ ਸੋ ਆਇਆ। ਅਸਲ ਦੇ ਵਿੱਚ ਕਹਿੰਦੇ ਦੁਨੀਆ ਤੇ ਸਾਡਾ ਆਉਣਾ ਉਸ ਦਿਨ ਸਫਲ ਹੋਣਾ ਜਿੱਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ। ਨਹੀਂ ਤੇ ਸਾਡੀਆਂ ਵੀ ਪੰਜਾਹ ਪੰਜਾਹ ਸੌ ਸੌ ਸਾਲ ਦੀਆਂ ਉਮਰਾਂ, ਅਸੀਂ ਵੀ ਇਸੇ ਤਰ੍ਹਾਂ ਹੀ ਆਏ ਤੇ ਬਸ ਇਸੇ ਤਰ੍ਹਾਂ ਹੀ ਚਲੇ ਗਏ। ਕਹਿੰਦੇ ਫਿਰ ਸਾਡਾ ਆਉਣਾ ਸੰਸਾਰ ਤੇ ਸਫਲ ਨਹੀਂ ਹੋਣਾ। ਸਫਲ ਸਾਡਾ ਸੰਸਾਰ ਤੇ ਆਉਣਾ ਤਾਂ ਹੋਣਾ ਜਿੱਦੇ ਗੁਰੂ ਨੇ ਸਾਨੂੰ ਆਪਣੇ ਨਾਲ ਜੋੜ ਲਿਆ, ਗੁਰੂ ਦੇ ਵਿੱਚ ਅਭੇਦ ਹੋ ਗਏ, ਉਸ ਦਿਨ ਸਾਡਾ ਆਉਣਾ ਇਸ ਸੰਸਾਰ ਤੇ ਸਫਲ ਹੋ ਜਾਣਾ। ਕਹੋ ਨਾਨਕ ਸਫਲ ਸੋ ਆਇਆ। ਜਿਹੜੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਐ, ਜਿਹੜੇ ਪਰਮਾਤਮਾ ਦੀ, ਗੁਰੂ ਦੀ, ਰੱਬ ਦੀ ਗੱਲ ਮੰਨ ਲੈਂਦੇ ਐ, ਅਸਲ ਦੇ ਵਿੱਚ ਉਹਨਾਂ ਦਾ ਇਸ ਸੰਸਾਰ ਤੇ ਆਉਣਾ ਸਫਲ ਹੋ ਗਿਆ, ਨਹੀਂ ਤੇ ਸਾਡਾ ਅਸਫਲ ਹੋ ਗਿਆ, ਸਾਨੂੰ ਉਹਦੇ ਵਿੱਚੋਂ ਕੋਈ ਫਲ ਨਹੀਂ ਮਿਲਿਆ। ਫਲ ਤਾਂ ਮਿਲਣਾ ਜੇ ਗੁਰੂ ਦੇ ਦਰ ਤੇ ਆ ਕੇ ਗੁਰੂ ਨੇ ਸਾਡੇ ਵੱਲ ਨਿਗਾਹ ਕਰ ਲਈ। ਜੇ ਗੁਰੂ ਸਾਡੇ ਵੱਲ ਝਾਕਿਆ ਹੀ ਨਹੀਂ ਨਾ, ਤੇ ਗੁਰੂ ਸਾਹਿਬ ਦੇ ਬਚਨ ਆਪਾਂ ਪੜ੍ਹਦੇ ਆ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਿਹੜੇ ਨਾਮ ਜਪਣ ਵਾਲੇ ਉਹਨਾਂ ਦੇ ਨਾਲ ਮੁਖ ਕਰ ਲਿਆ ਗੁਰੂ ਨੇ, ਜਿਹੜੇ ਬੇਮੁਖ ਹੋ ਗਏ ਉਹਨਾਂ ਵੱਲ ਪਿੱਠ ਕਰ ਲਈ, ਜਿਹੜਿਆਂ ਵੱਲ ਮੂੰਹ ਕਰ ਲਿਆ ਅਸਲ ਦੇ ਵਿੱਚ ਉਹਨਾਂ ਦਾ ਆਉਣਾ ਇਸ ਸੰਸਾਰ ਤੇ ਸਫਲ ਹੋ ਗਿਆ ਜੀ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।